ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਬੈਂਗਣ ਦਾ ਭਰਥਾ। ਉਹਦੇ ਵਾਸਤੇ ਅਸੀਂ ਤਿੰਨ ਬੈਂਗਣ ਲਏ ਆ ਜੀ। ਹੁਣ ਅਸੀਂ ਪਹਿਲੇ ਬੈਂਗਣ ਛਿੱਲਾਂਗੇ। ਪਹਿਲੇ ਅਸੀਂ ਆਹ ਸਿਰੇ ਇਹਨਾਂ ਦੇ ਲਾ ਦੇਵਾਂਗੇ ਜੀ। ਐਦਾਂ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਛਿੱਲ ਲੈਣਾ ਜੀ। ਹੁਣ ਅਸੀਂ ਬੈਂਗਣ ਕੱਟ ਕੇ ਜੀ ਠੰਡੇ ਪਾਣੀ ਦੇ ਵਿੱਚ ਪਾ ਲਏ ਆ। ਹੁਣ ਅਸੀਂ ਇਹਨਾਂ ਨੂੰ ਨਾ ਕੁੱਕਰ ਦੇ ਵਿੱਚ ਰੱਖਾਂਗੇ। ਹੁਣ ਅਸੀਂ ਬੈਂਗਣ ਕੁੱਕਰ 'ਚ ਰੱਖਾਂਗੇ ਜੀ। ਥੋੜਾ ਜਿਹਾ ਤੇਲ ਪਾਵਾਂਗੇ ਪਹਿਲੇ, ਇੰਨਾ ਕੁ ਪਾਵਾਂਗੇ ਜੀ। ਹੁਣ ਅਸੀਂ ਕੁੱਕਰ ਦੇ ਵਿੱਚ ਬੈਂਗਣ ਪਾ ਦੇਵਾਂਗੇ ਜੀ। ਹੁਣ ਅਸੀਂ ਦੋ ਟਮਾਟਰ ਛਿੱਲ ਕੇ ਕੱਟ ਲਏ ਆ ਜੀ। ਜੇ ਤੁਸੀਂ ਨਾ ਛਿੱਲਣੇ ਹੋਊਗੇ, ਤੁਸੀਂ ਉੱਦਾਂ ਵੀ ਪਾ ਸਕਦੇ ਆ। ਇੱਕ ਗਿੱਠਾ ਅਸੀਂ ਲਸਣ ਦਾ ਲਿਆ ਸੀ, ਉਹ ਛਿੱਲ ਕੇ ਅਸੀਂ ਕੱਟ ਕੇ ਰੱਖ ਲਿਆ। ਬੈਂਗਣ ਅਸੀਂ ਪਾਤੇ ਜੀ ਸਾਰੇ। ਹੁਣ ਅਸੀਂ ਦੋ ਟਮਾਟਰ ਵੀ ਕੱਟੇ ਹੋਏ ਵਿੱਚੇ ਪਾ ਦੇਵਾਂਗੇ। ਵਿੱਚੇ ਹੀ ਆਹ ਲਸਣ ਪਾ ਦੇਵਾਂਗੇ ਜੀ। ਜਿੱਲੇ ਇਹ ਲਸਣ ਵਿੱਚ ਰਿੱਝੂਗਾ ਨਾ, ਇਹਨਾਂ ਦਾ ਫਲੇਵਰ ਬਹੁਤ ਵਧੀਆ ਆਊਗਾ ਜੀ ਸਾਰਾ ਹੀ। ਨਾਲ ਹੀ ਅਸੀਂ ਲੂਣ ਪਾ ਦੇਵਾਂਗੇ। ਦੋ ਚਮਚੀਆਂ ਪਾਵਾਂਗੇ ਲੂਣ ਦੀਆਂ। ਅਸੀਂ ਇਹਦੇ ਵਿੱਚ ਪਾਣੀ ਨਹੀਂ ਜੀ ਪਾਵਾਂਗੇ। ਇਹਦੇ ਵਿੱਚ ਟਮਾਟਰ ਹੈਗੇ ਆ ਨਾ, ਇਹਨਾਂ ਨੇ ਪਾਣੀ ਛੱਡ ਦੇਣਾ ਆਪਣਾ। ਜੇ ਅਸੀਂ ਪਾਣੀ ਪਾਤਾ ਫਿਰ ਨਹੀਂ ਭੜਥਾ ਵਧੀਆ ਬਣਨਾ। ਹੁਣ ਅਸੀਂ ਕੁੱਕਰ ਦਾ ਢੱਕਣ ਬੰਦ ਕਰ ਦਵਾਂਗੇ ਜੀ। ਜਿੱਲੇ ਇਹਦੀਆਂ ਚਾਰ ਵਿਸਲਾਂ ਵੱਜ ਜਾਊਗੀਆਂ, ਫਿਰ ਅਸੀਂ ਗੈਸ ਬੰਦ ਕਰ ਦਵਾਂਗੇ। ਚਾਰ ਵਿਸਲਾਂ ਵੱਜ ਗਈਆਂ ਜੀ। ਹੁਣ ਅਸੀਂ ਗੈਸ ਬੰਦ ਕਰ ਦਿੱਤੀ ਆ। ਅਸੀਂ ਇਹਨੂੰ ਠਹਿਰ ਕੇ ਖੋਲਾਂਗੇ, ਜਿਸ ਲਈ ਇਹਦੀ ਭਾਫ ਨਿਕਲਣੋਂ ਹਟ ਗਈ ਆਪੇ। ਤੜਕੇ ਵਾਸਤੇ ਜੀ ਅਸੀਂ ਦੋ ਪਿਆਜ਼ ਕੱਟੇ ਆ, ਇੱਕ ਹਰੀ ਮਿਰਚ ਕੱਟੀ ਆ। ਹੁਣ ਅਸੀਂ ਤੜਕਾ ਲਾਵਾਂਗੇ। ਇੰਨੀ ਕੁ ਕੜਛੀ ਲਈ ਜੀ ਅਸੀਂ ਤੇਲ ਦੀ, ਪੌਣੀ ਕੁ ਕੜਛੀ। ਹੁਣ ਇਹਨੂੰ ਗਰਮ ਹੋ ਲੈਣ ਦੇਵਾਂਗੇ, ਫਿਰ ਇਹਦੇ ਵਿੱਚ ਅਸੀਂ ਜੀਰਾ ਪਾਵਾਂਗੇ। ਇੱਕ ਚਮਚੀ ਅਸੀਂ ਜੀਰੇ ਦੀ ਪਾਵਾਂਗੇ ਜੀ। ਅਸੀਂ ਤੇਲ ਅੱਜ ਸਰੋਂ ਦਾ ਵਰਤਿਆ ਜੀ। ਹੁਣ ਅਸੀਂ ਪਿਆਜ਼ ਪਾਵਾਂਗੇ ਜੀ। ਮਿਰਚ ਠਹਿਰ ਕੇ ਪਾਉਂਦੇ ਆ ਜੀ।
ਹੁਣ ਅਸੀਂ ਹਰੀ ਮਿਰਚ ਪਾਵਾਂਗੇ ਜੀ। ਅਸੀਂ ਇੱਕੋ ਹੀ ਹਰੀ ਮਿਰਚ ਪਾਈ ਦੀ ਹੈ ਜੀ, ਮਿਰਚਾਂ ਨਾ ਕੌੜੀਆਂ ਬਹੁਤ ਆ, ਉੱਦਾਂ ਵੀ ਅਸੀਂ ਘੱਟ ਮਿਰਚ ਖਾਂਦੇ ਆ। ਤੜਕਾ ਵੀ ਅਸੀਂ ਹਿਸਾਬ ਦਾ ਹੀ ਲਾਉਂਦੇ ਆ ਜੀ, ਬਹੁਤਾ ਤੇਲ ਨਹੀਂ ਪਾਈਦਾ ਅਸੀਂ। ਅਸੀਂ ਬਸ ਆਪਣੇ ਹਿਸਾਬ 'ਤੇ ਚੀਜ਼ ਬਣਾਈ ਦੀ ਆ ਥੋੜ੍ਹੇ ਤੇਲ ਦੇ ਵਿੱਚ। ਪਿਆਜ਼ ਸਾਡਾ ਭੁੱਜ ਗਿਆ ਜੀ। ਹੁਣ ਮੈਂ ਗੈਸ ਸਿਮ ਤੇ ਕਰ ਦਿੱਤੀ ਆ। ਹੁਣ ਅਸੀਂ ਇਹਦੇ ਵਿੱਚ ਨਾ ਮਸਾਲੇ ਪਾਵਾਂਗੇ। ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਇੱਕ ਚਮਚੀ ਅਸੀਂ ਧਨੀਆ ਪਾਊਡਰ ਦੀ ਪਾਵਾਂਗੇ। ਡੇਢ ਕੁ ਚਮਚੀ ਅਸੀਂ ਹਲਦੀ ਦੀ ਪਾਵਾਂਗੇ ਜੀ। ਅਸੀਂ ਉਸ ਲਈ ਲਸਣ ਤੇ ਟਮਾਟਰ ਅਸੀਂ ਨਾਲ ਹੀ ਬੈਂਗਣਾਂ ਦੇ ਰੱਖ ਦਿੱਤਾ ਸੀਗਾ ਜੀ, ਕੁੱਕਰ ਦੇ ਵਿੱਚ ਪਾਤਾ ਸੀਗਾ। ਇੱਕ ਮਿੰਟ ਅਸੀਂ ਮਸਾਲੇ ਭੁੰਨਾਂਗੇ। ਹੁਣ ਅਸੀਂ ਕੁੱਕਰ ਖੋਲਾਂਗੇ ਜੀ। ਆਹ ਸਾਡੇ ਬੈਂਗਣ ਇਦਾਂ ਦੇ ਹੋ ਗਏ ਜੀ। ਅਸੀਂ ਇੱਦਾਂ ਜਰਾ ਕਿ ਇਹਨਾਂ ਨੂੰ ਕੜਛੀ ਫੇਰ ਦੇਵਾਂਗੇ। ਹੁਣ ਜੀ ਇਹਨਾਂ ਬੈਂਗਣ ਨੂੰ ਨਾ ਅਸੀਂ ਫੁੱਲ ਗੈਸ ਕਰਕੇ ਪੰਜ ਕੁ ਮਿੰਟ ਅਸੀਂ ਤੜਕੇ ਦੇ ਵਿੱਚ ਰਿੰਨਾਂਗੇ, ਜਦ ਨੂੰ ਇਹਦਾ ਪਾਣੀ ਸਾਰਾ ਸੁੱਕ ਜਾਊਗਾ। ਭੜਥਾ ਸਾਡਾ ਬਣ ਗਿਆ ਜੀ। ਇਹਦੇ ਵਿੱਚ ਪਾਣੀ ਜਿਹਾ ਆ ਗਿਆ ਸੀ ਬੈਂਗਣਾਂ ਚੋਂ, ਸਾਰਾ ਸੁਕਾਤਾ ਅਸੀਂ। ਹੁਣ ਇਹ ਨਾ ਤੇਲ ਅਲੱਗ ਹੋ ਗਿਆ ਇਹਦੇ ਵਿੱਚੋਂ। ਹੁਣ ਬਣ ਕੇ ਤਿਆਰ ਹੋ ਗਿਆ ਜੀ ਇਹ ਸਾਡਾ ਭੜਥਾ। ਹੁਣ ਜੀ ਗਰਮ ਮਸਾਲਾ ਇਹਦੇ ਵਿੱਚ ਪਾਵਾਂਗੇ, ਮੈਂ ਪਹਿਲੇ ਪਾਇਆ ਨਹੀਂ ਸੀਗਾ।
ਭੜਥਾ ਸਾਡਾ ਬਣ ਕੇ ਤਿਆਰ ਆ ਜੀ। ਭੜਥਾ ਬਹੁਤ ਵਧੀਆ ਬਣਿਆ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ। Thank you.